ਪਿਆਰੇ ਸਰੋਤਿਓ, akashwani jalandhar ਦੇ ਵਿਹੜੇ ਤੁਹਾਡਾ ਇੱਕ ਵਾਰੀ ਫਿਰ ਕਵੀ ਸਭਾ ਪ੍ਰੋਗਰਾਮ ਵਿੱਚ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਪੰਜਾਬੀ ਜ਼ਬਾਨ ਦੇ ਵੱਖ-ਵੱਖ ਕਲਮਕਾਰਾਂ ਨੂੰ ਤੁਹਾਡੇ ਸਨਮੁਖ ਲੈ ਕੇ ਆਏ ਹਾਂ। ਇਹ ਕਲਮਕਾਰ ਵੱਖ-ਵੱਖ ਦੌਰਾਂ ਦੇ ਵਿੱਚ ਆਪਣੀ ਸ਼ਾਇਰੀ ਦੇ ਨਾਲ ਆਪਣੇ ਸਮੇਂ ਨੂੰ ਜਵਾਬ ਦਿੰਦੇ ਰਹੇ ਨੇ। ਮੈਂ ਸਭ ਤੋਂ ਪਹਿਲਾਂ ਤੁਹਾਡੀ ਪਛਾਣ ਉਹਨਾਂ ਨਾਲ ਕਰਾਉਣਾ। ਸਾਡੇ ਕੋਲ ਨੌਜਵਾਨ ਸ਼ਾਇਰ ਰਣਧੀਰ ਨੇ, ਯੁਵਾ ਸਾਹਿਤ ਅਕੈਡਮੀ ਅਵਾਰਡੀ, ਜਿਨ੍ਹਾਂ ਦੀ ਕਿਤਾਬ ਖਤ ਜੋ ਲਿਖਣੋਂ ਰਹਿ ਗਏ ਨੂੰ ਪਿਛਲੇ ਸਾਲ ਭਾਰਤੀ ਸਾਹਿਤ ਅਕੈਡਮੀ ਨੇ ਯੁਵਾ ਪੁਰਸਕਾਰ ਪ੍ਰਦਾਨ ਕੀਤਾ ਸੀ। ਸਰਕਾਰੀ ਕਾਲਜ ਸੰਗਰੂਰ ਦੇ ਸਹਾਇਕ ਪ੍ਰੋਫੈਸਰ ਪੰਜਾਬੀ। ਸਾਡੇ ਕੋਲੇ ਗੀਤਕਾਰ ਬਿਸ਼ਨ ਦਾਸ ਜੀ ਨੇ, ਬੜੇ ਪ੍ਰੌੜ੍ਹ ਸ਼ਾਇਰ, ਉਹ ਵੀ ਆਪਣੀ ਸ਼ਾਇਰੀ ਤੁਹਾਡੇ ਸਨਮੁਖ ਪੇਸ਼ ਕਰਨਗੇ। ਇਸ ਤੋਂ ਇਲਾਵਾ ਸਾਡੇ ਕੋਲੇ ਸੰਦੀਪ ਸ਼ਰਮਾ ਜੀ ਨੇ, ਜ਼ਿਲ੍ਹਾ ਭਾਸ਼ਾ ਅਫਸਰ ਲੁਧਿਆਣਾ ਤੇ ਪੰਜਾਬੀ ਦੇ ਬਹੁਤ ਉੱਘੇ ਸ਼ਾਇਰ, ਉਹ ਸਾਂਭਣਾ ਜਾਣਦੀ ਮੈਨੂੰ ਵਰਗੀ ਕਿਤਾਬ ਦੇ ਰਚੇਤਾ, ਤੇ ਮੈਂ ਤੁਹਾਡਾ ਦੋਸਤ ਜਗਵਿੰਦਰ ਜੋਧਾ। ਸਭ ਤੋਂ ਪਹਿਲਾਂ ਮੈਂ ਰਣਧੀਰ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਸ਼ਾਇਰੀ ਸਾਡੇ ਸਰੋਤਿਆਂ ਦੇ ਸਨਮੁਖ ਪੇਸ਼ ਕਰਨ। ਰਣਧੀਰ ਜੀ।
ਛੋਟੀ ਜਿਹੀ ਕਵਿਤਾ ਜੀ, ਬੂੰਦ। ਮੈਂ ਬਾਰਿਸ਼ ਦੀ ਹਰ ਬੂੰਦ ਨਾਲ ਮਹਿਸੂਸ ਕੀਤਾ। ਮੈਂ ਬਾਰਿਸ਼ ਦੀ ਹਰ ਬੂੰਦ ਨਾਲ ਮਹਿਸੂਸ ਕੀਤਾ ਕਿੰਨੇ ਸਾਗਰਾਂ ਦਰਿਆਵਾਂ ਨੂੰ ਛੂਹ ਸਕਣ ਦਾ ਅਨੁਭਵ।
ਬਹੁਤ ਅੱਛਾ।
ਵਾਹ।
ਇੱਕ ਕਵਿਤਾ ਜੀ, ਪ੍ਰੇਮ ਕਵਿਤਾਵਾਂ। ਪ੍ਰੇਮ 'ਚ ਲਿਖੀਆਂ ਕਵਿਤਾਵਾਂ ਪ੍ਰੇਮ ਹੀ ਹੁੰਦੀਆਂ ਨੇ। ਪ੍ਰੇਮ 'ਚ ਲਿਖੀਆਂ ਕਵਿਤਾਵਾਂ ਪ੍ਰੇਮ ਹੀ ਹੁੰਦੀਆਂ ਨੇ। ਛਲ ਕਪਟ ਤੋਂ ਮੁਕਤ, ਹਰ ਰੌਲੇ ਤੋਂ ਦੂਰ, ਦੋਸ਼ ਗੁਣ ਤੋਂ ਪਰੇ, ਚੁੱਪਚਾਪ ਲਿਖੀਆਂ ਰਹਿੰਦੀਆਂ ਹਨ ਪਾਣੀ ਦੀ ਹਿੱਕ ਤੇ।
ਕਿਆ ਬਾਤ, ਵਾਹ,
ਬਹੁਤ ਸੋਹਣੇ, ਬਹੁਤ ਸੋਹਣੇ।
ਮੁਹੱਬਤ ਦੇ ਵਿਸ਼ਾਲ ਸਾਗਰ 'ਚ ਬੜੇ ਠਰਮੇ ਨਾਲ ਲਹਿ ਜਾਂਦਾ ਹੈ ਬੰਦਾ, ਹਰ ਖੁੱਲ੍ਹਦਾ ਰਸਤਾ ਬੰਦ ਕਰ ਗੁਆਚ ਜਾਂਦਾ ਹੈ ਇਹਦੇ ਡੂੰਘਿਆਂ ਥਲਾਂ 'ਚ।
ਵਾਹ,
ਬੰਦਾ ਡੁੱਬ ਜਾਂਦਾ, ਉੱਪਰ ਉੱਠ ਤੈਰਨ ਲੱਗਦੀਆਂ ਹਨ ਕਵਿਤਾਵਾਂ।
ਬਹੁਤ ਅੱਛਾ, ਬਹੁਤ ਅੱਛਾ।
ਨਿਕਲ ਆਉਂਦੀਆਂ ਹਨ ਦੂਰ ਕਿਸੇ ਲੰਮੇ ਅਣਕਿਆਸੇ ਸਫ਼ਰ 'ਤੇ। ਬੰਦੇ ਨੂੰ ਡੁੱਬਣਾ ਹੀ ਪੈਂਦਾ ਤਾਂ ਜੋ ਤੈਰਦੀਆਂ ਰਹਿ ਸਕਣ ਸਾਡੀ ਹਿੱਕ 'ਤੇ ਪ੍ਰੇਮ ਕਵਿਤਾਵਾਂ।
ਬਹੁਤ ਅੱਛੇ, ਬਹੁਤ ਅੱਛੇ।
ਕਿਆ ਬਾਤ।
ਸ਼ੁਕਰੀਆ ਜੀ। ਕਵਿਤਾ ਜੀ, ਸਾਂਚਾ। ਹੁੰਦਾ ਤਾਂ ਇਉਂ ਹੀ ਏ, ਇੱਕ ਸਾਂਚਾ ਹੁੰਦਾ, ਇੱਕ ਬੰਦਾ ਹੁੰਦਾ, ਇੱਕ ਪੰਛੀ ਹੁੰਦਾ। ਹੁੰਦਾ ਤਾਂ ਇਉਂ ਹੀ ਏ, ਇੱਕ ਸਾਂਚਾ ਹੁੰਦਾ, ਇੱਕ ਬੰਦਾ ਹੁੰਦਾ, ਇੱਕ ਪੰਛੀ ਹੁੰਦਾ। ਮੋਟਾ ਪਤਲਾ ਤੁਰਦਾ ਉੱਡਦਾ ਸਾਂਚਿਆਂ ਅੱਗੇ ਆ ਬਹਿੰਦਾ। ਪਰ ਸਾਂਚੇ ਕਰੂਰ ਹੀ ਹੁੰਦੇ ਨੇ। ਉਡਾਨ ਕੱਦ ਆਕਾਰ ਨਹੀਂ ਦੇਖਦੇ, ਵਾਧਾ ਘਾਟਾ ਨਹੀਂ ਜਰਦੇ, ਆਪਣਾ ਮੇਚਾ ਨਹੀਂ ਬਦਲਦੇ।
ਪਰ ਸਾਂਚੇ ਕਰੂਰ ਹੀ ਹੁੰਦੇ ਨੇ, ਉਡਾਨ ਕੱਦ ਆਕਾਰ ਨਹੀਂ ਦੇਖਦੇ, ਵਾਧਾ ਘਾਟਾ ਨਹੀਂ ਜਰਦੇ, ਆਪਣਾ ਮੇਚਾ ਨਹੀਂ ਬਦਲਦੇ।
ਬਹੁਤ ਅੱਛੇ, ਬਹੁਤ ਅੱਛੇ।
ਉਡਾਨ ਨੂੰ, ਪਰਾਂ ਨੂੰ, ਖਿਆਲਾਂ ਨੂੰ, ਲੋੜਾਂ ਥੋੜਾਂ ਨੂੰ, ਸਭ ਕਾਸੇ ਨੂੰ ਬਦਲ ਦਿੰਦੇ ਨੇ।
ਜੀ।
ਬੰਦਾ ਐਵੇਂ ਤਾਂ ਨਹੀਂ ਸਿੱਧਾ ਤੁਰਨ ਲੱਗਦਾ, ਸੱਚ ਝੂਠ ਪਾਪ ਪੁੰਨ ਕਹਿਣ ਲੱਗਦਾ।
ਹੂੰ ਹੂੰ ਹੂੰ।
ਹੁੰਦਾ ਤਾਂ ਇਉਂ ਹੀ ਏ, ਬਸ ਇੱਕ ਸਾਂਚਾ ਹੁੰਦਾ। ਸ਼ੁਕਰੀਆ ਜੀ।
ਬਹੁਤ ਅੱਛੇ, ਬਹੁਤ ਸੋਹਣੀਆਂ ਕਵਿਤਾਵਾਂ।
ਬਹੁਤ ਅੱਛੇ ਰਣਧੀਰ। ਨਾਜ਼ਿਮ ਹਿਕਮਤ ਨੇ ਕਿਤੇ ਲਿਖਿਆ ਸੀ ਕਿ ਜਦੋਂ ਨੌਜਵਾਨ ਕਵੀ ਕਵਿਤਾ ਲਿਖਦਾ ਹੈ ਤਾਂ ਕਵਿਤਾ ਇੱਕ ਵਾਰ ਫਿਰ ਜਵਾਨ ਹੋ ਜਾਂਦੀ ਹੈ ਤੇ ਸਦੀਓ ਸਦੀ ਅੱਗੇ ਤੁਰਦੀ ਹੈ।
ਵਾਹ ਵਾਹ,
ਛੋਟੀਆਂ ਕਵਿਤਾਵਾਂ ਦੇ ਵੱਡੇ ਕਵੀ ਰਣਧੀਰ ਨੂੰ ਆਪਾਂ ਸਾਰਿਆਂ ਨੇ ਸੁਣਿਆ। ਗੀਤ ਪੰਜਾਬੀ ਸ਼ਾਇਰੀ ਦਾ ਇੱਕ ਬਹੁਤ ਅਹਿਮ ਜਿਹੜਾ ਰੂਪ ਹੈ ਤੇ ਗੀਤ ਲਿਖਣ ਵਾਲੇ, ਸਾਹਿਤਕ ਗੀਤ ਲਿਖਣ ਵਾਲੇ ਬੰਦੇ ਸਾਡੇ ਕੋਲੇ ਥੋੜ੍ਹੇ ਜਿਹੇ ਹੀ ਬਚੇ ਨੇ। ਉਹਨਾਂ ਵਿੱਚੋਂ ਜਿਹੜਾ ਸਭ ਤੋਂ ਨੁਮਾਇਆਂ ਨਾਂ ਹੈ ਉਹ ਹੈ ਬਿਸ਼ਨ ਦਾਸ ਜੀ ਦਾ। ਮੈਂ ਗੁਜ਼ਾਰਿਸ਼ ਕਰਾਂਗਾ ਬਿਸ਼ਨ ਦਾਸ ਜੀ ਨੂੰ ਕਿ ਉਹ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾਉਣ ਲਈ ਆਪਣਾ ਗੀਤ ਪੇਸ਼ ਕਰਨ। ਬਿਸ਼ਨ ਦਾਸ ਜੀ।
ਸ਼ੁਕਰੀਆ ਹਜ਼ੂਰ। ਮੈਂ ਗੀਤ ਤੁਹਾਡੀ ਨਜ਼ਰ ਕਰ ਰਿਹਾ ਹਾਂ।
ਜੀ।
ਏ ਊਠਾਂ ਵਾਲਾ ਕੀ ਜਾਣੇ, ਕੀ ਪੁੱਛਣਾ ਜੰਡ ਕਰੀਰਾਂ ਨੂੰ, ਏ ਊਠਾਂ ਵਾਲਾ ਕੀ ਜਾਣੇ, ਕੀ ਪੁੱਛਣਾ ਜੰਡ ਕਰੀਰਾਂ ਨੂੰ, ਮੇਰਾ ਹਾਲ ਜੇ ਪੁੱਛਣਾ ਪੁੱਛ ਜਾ ਕੇ, ਕਿੱਕਰਾਂ ਵਿੱਚ ਫਸੀਆਂ ਲੀਰਾਂ ਨੂੰ,
ਵਾਹ, ਕੀ ਬਾਤ, ਆਹਾ
ਬਹੁਤ ਅੱਛਾ,
ਬਹੁਤ ਅੱਛਾ ਜੀ, ਬਹੁਤ
ਏ
ਹਾ ਆਹਾ
ਅੱਛਾ,
ਊਠਾਂ
ਹਾ, ਬਹੁਤ ਅੱਛੇ,
ਬਹੁਤ ਅੱਛਾ।
ਵਾਲਾ ਕੀ ਜਾਣੇ।
ਬਹੁਤ ਅੱਛੇ, ਬਹੁਤ ਅੱਛੇ।
ਮੇਰੇ ਤਨ ਤੇ ਲੱਗੀਆਂ ਕਿੰਨੀਆਂ ਨੇ, ਮੈਨੂੰ ਹੋਸ਼ ਨਾ ਇਹਨਾਂ ਹਿਸਾਬਾਂ ਦੀ, ਮੈਂ ਤੇ ਸਬਕ ਇਸ਼ਕ ਦਾ ਪੜ੍ਹਿਆ ਹੈ, ਮੈਨੂੰ ਲੋੜ ਨਾ ਹੋਰ ਕਿਤਾਬਾਂ ਦੀ, ਮੈਨੂੰ ਲੋੜ ਨਾ ਹੋਰ ਕਿਤਾਬਾਂ ਦੀ,
ਹੂੰ ਹੂੰ। ਆਹਾ,
ਬਹੁਤ ਅੱਛਾ,
ਮੇਰਾ ਹਸ਼ਰ ਜ਼ਮਾਨਾ ਕੀ ਜਾਣੇ, ਇਹ ਪੁੱਛ ਲਿਖੀਆਂ ਤਕਦੀਰਾਂ ਨੂੰ,
ਵਾਹ, ਆਹਾ,
ਬਹੁਤ ਅੱਛਾ ਜੀ, ਬਹੁਤ ਅੱਛਾ।
ਮੇਰਾ ਹਾਲ ਜੇ ਪੁੱਛਣਾ ਪੁੱਛ ਜਾ ਕੇ, ਕਿੱਕਰਾਂ ਵਿੱਚ ਫਸੀਆਂ ਲੀਰਾਂ ਨੂੰ, ਏ ਊਠਾਂ ਵਾਲਾ ਕੀ ਜਾਣੇ।
ਕੀ ਬਾਤ, ਕੀ ਬਾਤ, ਆਹਾ,
ਆਸ਼ਿਕ ਦੇ ਪੈਰਾਂ ਨੂੰ ਚੁੰਮਣਾ, ਇਹ ਮਾਣ ਹੈ ਹਾਸਿਲ ਝੱਲਾਂ ਨੂੰ, ਜੋ ਮਾਣ ਬਖਸ਼ਿਆ ਦਰਿਆ ਨੂੰ।
ਹਾਂ,
ਪੁੱਛ ਵੇਖ ਚਨਾਂ ਦੀਆਂ ਛੱਲਾਂ ਨੂੰ, ਪੁੱਛ ਵੇਖ ਚਨਾਂ ਦੀਆਂ ਛੱਲਾਂ ਨੂੰ।
ਵਾਹ ਵਾਹ, ਬਹੁਤ ਅੱਛਾ।
ਬਹੁਤ ਵਾਹ, ਬਹੁਤ ਅੱਛਾ ਹੈ।
ਓ ਬੇਲੇ ਟਿੱਲੇ ਤਰਸ ਰਹੇ, ਰਾਂਝੇ ਜਿਹੇ ਚਾਕ ਫਕੀਰਾਂ ਨੂੰ।
ਹੂੰ ਹੂੰ
ਮੇਰਾ ਹਾਲ ਜੇ ਪੁੱਛਣਾ ਪੁੱਛ ਜਾ ਕੇ, ਕਿੱਕਰਾਂ ਵਿੱਚ ਫਸੀਆਂ ਲੀਰਾਂ ਨੂੰ। ਇਹ ਊਠਾਂ ਵਾਲਾ ਕੀ ਜਾਣੇ।
ਹਾਏ ਹਾਏ ਹਾਏ।
ਬਹੁਤ ਅੱਛਾ, ਬਹੁਤ ਅੱਛਾ।
ਦੋਸਤੋ, ਆਖਰੀ ਬੰਦ ਇਸ ਗੀਤ ਦਾ ਤੁਹਾਡੀ ਨਜ਼ਰ।
ਹਾਂ, ਇਰਸ਼ਾਦ ਇਰਸ਼ਾਦ ਇਰਸ਼ਾਦ।
ਹੂੰ।
ਸਰਮਾਇਆ ਸਾਡੀ ਜਿੰਦੜੀ ਦਾ, ਯਾਦਾਂ ਨੇ ਸੋਹਣੇ ਯਾਰ ਦੀਆਂ,
ਹਾਂ ਹਾਂ। ਹੂੰ
ਜਾਂ ਇੱਕ ਨਿਸ਼ਾਨੀ ਛੱਲਾ ਹੈ,
ਵਾਹ,
ਹੂੰ
ਜਿਸ ਵਿੱਚ ਨੇ ਲਿਸ਼ਕਾਂ ਪਿਆਰ ਦੀਆਂ, ਜਿਸ ਵਿੱਚ ਨੇ ਲਿਸ਼ਕਾਂ ਪਿਆਰ ਦੀਆਂ।
ਬਹੁਤ ਅੱਛਾ ਹੈ, ਬਹੁਤ
ਵਾਹ ਵਾਹ
ਮੈਂ ਚੁੰਮ ਚੁੰਮ ਰੱਖਾਂ ਖਤ ਉਸ ਦੇ,
ਅੱਛਾ।
ਵਾਹ,
ਮੈਂ ਚੁੰਮ ਚੁੰਮ ਰੱਖਾਂ ਖਤ ਉਸ ਦੇ, ਸਜਦੇ ਕਰਦਾ ਤਸਵੀਰਾਂ ਨੂੰ। ਮੇਰਾ ਹਾਲ ਜੇ ਪੁੱਛਣਾ ਪੁੱਛ ਜਾ ਕੇ, ਕਿੱਕਰਾਂ ਵਿੱਚ ਫਸੀਆਂ ਲੀਰਾਂ ਨੂੰ। ਇਹ ਊਠਾਂ ਵਾਲਾ ਕੀ ਜਾਣੇ।
ਵਾਹ,
ਬਹੁਤ ਅੱਛੇ,
ਬਹੁਤ ਅੱਛਾ, ਬਹੁਤ ਅੱਛਾ ਜੀ,
ਬਹੁਤ ਬਹੁਤ ਅੱਛਾ,
ਬਹੁਤ ਅੱਛੇ।
ਬਹੁਤ ਅੱਛਾ।
ਸ਼ੁਕਰੀਆ ਹਜ਼ੂਰ।
ਬਹੁਤ ਪੁਰਸੋਜ਼ ਆਵਾਜ਼ ਤੇ ਬੜਾ ਖੂਬਸੂਰਤ ਦਿਲਕਸ਼ ਅੰਦਾਜ਼ ਬਿਸ਼ਨ ਦਾਸ ਜੀ ਦਾ ਤੁਸੀਂ ਸੁਣਿਆ। ਦੂਸਰੇ ਪੜਾਅ ਵਿੱਚ ਅਸੀਂ ਉਹਨਾਂ ਨੂੰ ਫਿਰ ਸੁਣਾਂਗੇ। ਮੇਰੀ ਗੁਜ਼ਾਰਿਸ਼ ਹੈ ਡਾਕਟਰ ਸੰਦੀਪ ਸ਼ਰਮਾ ਜੀ, ਹਰਿਆਣਾ ਦੀ ਪੰਜਾਬੀ ਕਵਿਤਾ ਦਾ ਦਾਰਸ਼ਨਿਕ ਪ੍ਰਸੰਗ ਆਪਣੀ ਸਮੀਖਿਆ ਰਾਹੀਂ ਉਘਾੜਨ ਵਾਲੇ ਤੇ ਬਹੁਤ ਮਿੱਠ ਬੋਲੜੇ ਸਾਡੇ ਦੋਸਤ ਸ਼ਾਇਰ, ਜਿਹੜੇ ਕਵਿਤਾ ਲਿਖਦੇ ਹੀ ਨਹੀਂ ਕਵਿਤਾ ਨੂੰ ਜਿਉਂਦੇ ਵੀ ਨੇ, ਉਹ ਸਾਂਭਣਾ ਜਾਣਦੀ ਮੈਨੂੰ ਵਰਗੀ ਬਹੁਤ ਸ਼ਾਨਦਾਰ ਕਿਤਾਬ ਉਹਨਾਂ ਨੇ ਪੰਜਾਬੀ ਸਾਹਿਤ ਜਗਤ ਨੂੰ ਦਿੱਤੀ ਹੈ।
ਵਾਹ
ਆਪਾਂ ਹੁਣ ਉਹਨਾਂ ਦੀ ਸ਼ਾਇਰੀ ਦਾ ਆਨੰਦ ਮਾਣਾਂਗੇ। ਸੰਦੀਪ ਸ਼ਰਮਾ ਜੀ।
ਬਹੁਤ ਸ਼ੁਕਰੀਆ। ਦੋ ਬਹੁਤ ਨਿੱਕੀਆਂ ਨਿੱਕੀਆਂ ਕਵਿਤਾਵਾਂ ਤੁਹਾਡੇ ਨਾਲ
ਜੀ
ਜੀ
ਸਾਂਝੀਆਂ ਕਰਨੀਆਂ ਨੇ।
ਜੀ।
ਹਜ਼ੂਰ ਜੀ।
ਹੁਕਮ।
ਕਵਿਤਾ ਹੈ ਉਦੋਂ ਵਰੀਂ ਬਦਲੋਟੀਏ।
ਹੂੰ
ਹੂੰ ਹੂੰ
ਵਾਹ ਵਾਹ।
ਅਜੇ ਤਾਂ ਮੇਰੇ ਕੋਲ ਕੀਤੇ ਕਿਰਾਏ ਤੇ ਪਾਉਣ ਲਈ ਲੱਖਾਂ ਪਰਦੇ ਨੇ।
ਆਹਾ।
ਹੂੰ
ਅਜੇ ਤਾਂ ਮੇਰੇ ਕੋਲ ਕੀਤੇ ਕਿਰਾਏ ਤੇ ਪਾਉਣ ਲਈ ਲੱਖਾਂ ਪਰਦੇ ਨੇ। ਸਭ ਸਵਾਲਾਂ ਦੇ ਜਵਾਬ, ਹੋਈਆਂ ਅਣਹੋਈਆਂ ਦੇ ਤਰਕ, ਰੁੱਸਣ ਦੇ ਸਾਇਆਂ ਬਹਾਨੇ।
ਕਿਆ ਬਾਤ, ਕਿਆ ਬਾਤ।
ਕਹਿਣ ਲਈ ਜਦੋਂ ਕੁਝ ਨਾ ਹੋਇਆ ਮੇਰੇ ਕੋਲ, ਤੂੰ ਉਦੋਂ ਆਵੀਂ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਕਹਿਣ ਲਈ ਜਦੋਂ ਕੁਝ ਨਾ ਹੋਇਆ ਮੇਰੇ ਕੋਲ, ਤੂੰ ਉਦੋਂ ਆਵੀਂ ਜਦੋਂ ਸੁਣਨਾ ਆ ਗਿਆ ਮੈਨੂੰ।
ਵਾਹ ਵਾਹ ਵਾਹ,
ਬਹੁਤ ਅੱਛਾ।
ਤੂੰ ਉਦੋਂ ਆਵੀਂ ਜਦੋਂ ਸੁਣਨਾ ਆ ਗਿਆ ਮੈਨੂੰ। ਇੱਕ ਛੋਟੀ ਜਿਹੀ ਕਵਿਤਾ, ਕਵਿਤਾ ਦਾ ਸਿਰਲੇਖ ਆ ਇਹ ਅੰਬਰ ਵੀ ਸੋਹਣਾ ਹੈ। ਤੈਨੂੰ ਪਤਾ ਇਦਾਂ ਦਾ ਕੁਝ ਨਹੀਂ ਹੋਇਆ, ਜਿਵੇਂ ਕੱਚ 'ਚ ਬੰਨ੍ਹ ਰੱਖਿਆ ਸੀ ਪਾਰਾ, ਡਿੱਗਿਆ, ਟੁੱਟਿਆ ਤੇ ਬਿਖਰ ਗਿਆ।
ਕਿਆ ਬਾਤ,
ਬਹੁਤ ਅੱਛਾ।
ਇਹ ਤਾਂ ਇਉਂ ਹੋਇਆ ਜਿਵੇਂ ਖੇਡਦੇ ਖੇਡਦੇ ਕਿਸੇ ਜਵਾਕ ਨੇ ਹੱਥੋਂ ਛੱਡ ਦਿੱਤਾ ਹੋਵੇ ਰੰਗ ਬਰੰਗੇ ਗੁਬਾਰਿਆਂ ਦਾ ਗੁੱਛਾ।
ਕਿਆ ਬਾਤ, ਕਿਆ ਬਾਤ।
ਜਾਂ ਵਗਦੇ ਪਾਣੀ 'ਚ ਕਿਸੇ ਨੇ ਜਗਦਾ ਦੀਵਾ ਤਾਰਿਆ ਹੋਵੇ। ਕੋਈ ਗਿਲਾ ਉਲਾਂਭਾ ਨਹੀਂ, ਬਸ ਹੁਣ ਇਉਂ ਦੇਖੀਏ ਜਿਵੇਂ ਸਫ਼ਰ 'ਚ ਸਾਹਮਣੇ ਬੈਠੀ ਸਵਾਰੀ ਨੂੰ ਦੇਖਦੇ ਹਾਂ।
ਹਾਏ ਹਾਏ,
ਅੱਛਾ, ਵਾਹ, ਬਹੁਤ ਅੱਛਾ।
ਜਾਂ ਫਿਰ ਨਾ ਹੀ ਦੇਖੀਏ।
ਕਿਆ ਬਾਤ,
ਵਾਹ ਵਾਹ।
ਇਉਂ ਵੀ ਤਾਂ ਜਿਉਂ ਕੇ ਦੇਖਣਾ ਚਾਹੀਦਾ ਮੇਰੇ ਦੋਸਤ, ਚੱਲ ਜਿਉਂਦੇ ਹਾਂ, ਚੱਲ ਜਿਉਂਦੇ ਹਾਂ।
ਕਿਆ ਬਾਤ, ਬਹੁਤ ਅੱਛਾ,
ਬਹੁਤ ਬਹੁਤ ਸ਼ੁਕਰੀਆ ਜੀ। ਸੋ ਅੱਜ ਦੇ ਇਸ ਪ੍ਰੋਗਰਾਮ ਕਵੀ ਸਭਾ ਦਾ ਬਹੁਤ ਨਫਾਸਤ ਨਾਲ ਸੰਚਾਲਨ ਕਰ ਰਹੇ ਸਾਡੇ ਸ਼ਾਇਰ ਦੋਸਤ ਚਿੰਤਕ ਜਗਵਿੰਦਰ ਜੋਧਾ ਹੋਰਾਂ ਨੂੰ ਮੇਰੀ ਹੁਣ ਗੁਜ਼ਾਰਿਸ਼ ਹੈ ਕਿ ਉਹ ਆਪਣੀ ਰਚਨਾ ਦੇ ਨਾਲ ਹਾਜ਼ਰੀ ਲਵਾਉਣ। ਜਗਵਿੰਦਰ ਜੋਧਾ।
ਬਹੁਤ ਧੰਨਵਾਦ ਸੰਦੀਪ ਜੀ। ਮੈਂ ਸ਼ਾਇਰ ਦੋਸਤਾਂ ਤੇ ਸਰੋਤਿਆਂ ਦੀ ਨਜ਼ਰ ਇੱਕ ਗਜ਼ਲ ਪਹਿਲਾਂ ਕਰਦਾ।
ਜੀ ਜੀ।
ਉਹ ਗਜ਼ਲ ਤੁਹਾਡੇ ਸਾਹਮਣੇ ਹੈ ਕਿ ਮਤਲਾ ਗਜ਼ਲ ਦਾ ਕਿ ਕੀ ਪੁੱਛਦੇ ਹੋ ਕੀ ਦੱਸਾਂਗੇ ਸਾਡੇ ਪਿੰਡ ਦੀ ਬਾਤ ਮੀਆਂ। ਕੀ ਪੁੱਛਦੇ ਹੋ ਕੀ ਦੱਸਾਂਗੇ ਸਾਡੇ ਪਿੰਡ ਦੀ ਬਾਤ ਮੀਆਂ, ਇਸ ਵਾਰੀ ਤਾਂ ਸਾਵਣ ਵਿੱਚ ਵੀ ਨਾ ਹੋਈ ਬਰਸਾਤ
ਵਾਹ ਵਾਹ ਵਾਹ
ਬਹੁਤ ਅੱਛਾ।
ਤੇਰਾ ਸਾਰਾ ਅਦਬ ਲਿਆਕਤ ਇਲਮ ਪਵੇਗਾ ਚੁੱਲ੍ਹੇ ਵਿੱਚ। ਤੇਰਾ ਸਾਰਾ ਅਦਬ ਲਿਆਕਤ ਇਲਮ ਪਵੇਗਾ ਚੁੱਲ੍ਹੇ ਵਿੱਚ, ਉਹ ਤੈਨੂੰ ਗਲਮੇ ਤੋਂ ਫੜ ਕੇ ਜਦ ਪਰਖਣਗੇ ਜਾਤ ਮੀਆਂ।
ਵਾਹ,
ਬਹੁਤ ਅੱਛਾ ਜੀ, ਬਹੁਤ ਅੱਛਾ।
ਤੂੰ ਮੈਨੂੰ ਜੰਨਤ ਦੇ ਲਾਰੇ ਲਾ ਕੇ ਕਿੰਜ ਵਰਚਾਏਂਗਾ, ਤੂੰ ਮੈਨੂੰ ਜੰਨਤ ਦੇ ਲਾਰੇ ਲਾ ਕੇ ਕਿੰਜ ਵਰਚਾਏਂਗਾ, ਮੈਂ ਉਸ ਦਾ ਹੱਥ ਫੜ ਕੇ ਪਲ ਵਿੱਚ ਦੇਖੀ ਕੁੱਲ ਕਾਇਨਾਤ ਮੀਆਂ।
ਵਾਹ,
ਬਹੁਤ ਅੱਛਾ ਜੀ, ਬਹੁਤ ਅੱਛਾ।
ਮਿੱਟੀ ਚੋਂ ਜੰਮੇ ਮਿੱਟੀ ਨੇ ਪਾਲੇ ਮਿੱਟੀ ਨਾਲ ਰਹੇ, ਮਿੱਟੀ ਚੋਂ ਜੰਮੇ ਮਿੱਟੀ ਨੇ ਪਾਲੇ ਮਿੱਟੀ ਨਾਲ ਰਹੇ, ਇੱਕ ਸਰਕਾਰੀ ਤਮਗੇ ਖਾਤਰ ਬਦਲੀ ਨਾ ਔਕਾਤ ਮੀਆਂ।
ਵਾਹ, ਬਹੁਤ
ਬਹੁਤ ਅੱਛਾ, ਬਹੁਤ ਅੱਛਾ ਜੀ।
ਇੱਕ ਸਰਕਾਰੀ ਤਮਗੇ ਖਾਤਰ ਬਦਲੀ ਨਾ ਔਕਾਤ ਮੀਆਂ।
ਵਾਹ।
ਸ਼ੇਰ ਹੈ ਕਿ ਜਦ ਵੀ ਅੱਖ ਖੁੱਲੇਗੀ ਤੇਰੀ, ਉੱਠੀਂ ਤੇ ਗਾਂਹ ਤੁਰ ਜਾਈਂ।
ਹੂੰ
ਵਾਹ ਵਾਹ
ਜਦ ਵੀ ਅੱਖ ਖੁੱਲ੍ਹੇਗੀ ਤੇਰੀ, ਉੱਠੀਂ ਤੇ ਗਾਂਹ ਤੁਰ ਜਾਈਂ।
ਹੂੰ
ਇੱਥੇ ਨਾ ਸੂਰਜ ਚੜ੍ਹਨਾ ਤੇ ਨਾ ਹੋਣੀ ਪ੍ਰਭਾਤ ਮੀਆਂ।
ਬਹੁਤ ਬਹੁਤ ਅੱਛਾ ਜੀ, ਬਹੁਤ ਅੱਛਾ।
ਵਾਹ ਵਾਹ ਵਾਹ।
ਇੱਥੇ ਨਾ ਸੂਰਜ ਚੜ੍ਹਨਾ ਤੇ ਨਾ ਹੋਣੀ ਪ੍ਰਭਾਤ ਮੀਆਂ।
ਪ੍ਰਭਾਤ ਮੀਆਂ।
ਤੋ ਸ਼ੇਰ ਹੈ ਕਿ ਧੂੜ 'ਚ ਲਿਪਟੀ ਬੰਦ ਪਈ ਖਿੜਕੀ ਨੇ ਸੈਨਤ ਨਾਲ ਕਿਹਾ।
ਹੂੰ
ਧੂੜ 'ਚ ਲਿਪਟੀ ਬੰਦ ਪਈ ਖਿੜਕੀ ਨੇ ਸੈਨਤ ਨਾਲ ਕਿਹਾ, ਚਿਰ ਹੋਇਆ ਇਸ ਕੂਚੇ ਵਿੱਚੋਂ ਗੁਜ਼ਰੀ ਨਾ ਬਾਰਾਤ ਮੀਆਂ।
ਸੈਨਤ ਨਾਲ। ਹੂੰ ਆਹਾ ਹਾ।
ਵਾਹ,
ਅੱਛਾ, ਬਹੁਤ ਅੱਛਾ ਜੀ, ਬਹੁਤ ਅੱਛਾ।
ਚਿਰ ਹੋਇਆ ਇਸ ਕੂਚੇ ਵਿੱਚੋਂ ਗੁਜ਼ਰੀ ਨਾ ਬਰਸਾਤ ਮੀਆਂ।
ਇਸ ਕੂਚੇ 'ਚ।
ਤੋਂ ਇੱਕ ਗਜ਼ਲ ਦੇ ਦੋ ਤਿੰਨ ਸ਼ੇਰ ਹੋਰ
ਜ਼ਰੂਰ।
ਜ਼ਰੂਰ ਜ਼ਰੂਰ।
ਤੁਹਾਡੇ ਸਨਮੁਖ ਹੈ ਕਿ ਉਹ ਦਾਅਵੇਦਾਰ ਏਦਾਂ ਮੇਰੀ ਕਠਿਨਾਈ ਸਮਝਦਾ ਹੈ।
ਹੂੰ
ਹੂੰ
ਉਹ ਦਾਅਵੇਦਾਰ ਏਦਾਂ ਮੇਰੀ ਕਠਿਨਾਈ ਸਮਝਦਾ ਹੈ,
ਸਮਝਦਾ ਹੈ।
ਹੂੰ
ਨਿਰੰਤਰ ਸਿਸਕੀਆਂ ਨੂੰ ਗਾਉਂਦੀ ਸ਼ਹਿਨਾਈ ਸਮਝਦਾ ਹੈ।
ਹੂੰ
ਸਿਖਰ ਤੇ ਪਹੁੰਚੇ ਕਹਿ ਦਿੰਦਾ ਹੈ ਉਹ ਟੁੱਟੇ ਪਤੰਗਾਂ ਨੂੰ, ਤੇ ਡੁੱਬ ਚੁੱਕਿਆਂ ਨੂੰ ਸ਼ਖਸੀਅਤ ਦੀ ਗਹਿਰਾਈ ਸਮਝਦਾ ਹੈ।
ਹੂੰ ਵਾਹ।
ਅਜਬ ਵਿਦਵਾਨ ਹੈ ਕੋਇਆਂ 'ਚ ਅਟਕੇ ਹੰਝੂਆਂ ਨੂੰ ਵੀ।
ਆਹਾ।
ਅਜਬ ਵਿਦਵਾਨ ਹੈ ਕੋਇਆਂ 'ਚ ਅਟਕੇ ਹੰਝੂਆਂ ਨੂੰ ਵੀ, ਕਿਸੇ ਠਹਿਰੇ ਹੋਏ ਤਾਲਾਬ ਦੀ ਕਾਈ ਸਮਝਦਾ ਹੈ।
ਹੂੰ ਓਏ ਹੋਏ।
ਵਾਹ, ਬਹੁਤ ਅੱਛਾ।
ਹੂੰ
ਪਹਾੜਾਂ ਦੀ ਇਹ ਹੋਣੀ ਹੈ ਜੋ ਦੂਰੋਂ ਦੇਖਦਾ ਉਹੀ, ਉਦਾਸੀ ਪਰਤ ਨੂੰ ਬਰਫਾਂ ਦੀ ਚਿਟਿਆਈ ਸਮਝਦਾ ਹੈ।
ਹੂੰ ਹੂੰ
ਮੇਰੇ ਅੰਦਰਲਾ ਅਰਜੁਨ ਫਰਜ਼ ਦਾ ਉਪਦੇਸ਼ ਸੁਣ ਕੇ ਵੀ, ਮੇਰੇ ਅੰਦਰਲਾ ਅਰਜੁਨ ਫਰਜ਼ ਦਾ ਉਪਦੇਸ਼ ਸੁਣ ਕੇ ਵੀ, ਪਿਤਾਮਾ ਨੂੰ ਪਿਤਾਮਾ, ਭਾਈ ਨੂੰ ਭਾਈ ਸਮਝਦਾ ਹੈ।
ਹੂੰ ਹੂੰ ਵਾਹ।
ਬਹੁਤ ਬਹੁਤ ਅੱਛਾ ਜੀ, ਬਹੁਤ ਅੱਛਾ।
ਹੂੰ
ਬਦਲ ਕੇ ਨਾਮ ਇਸ ਦਾ ਕਾਮਯਾਬੀ ਹੋ ਗਿਆ ਅੱਜ ਕੱਲ੍ਹ, ਉਹ ਕਮਲਾ ਹੁਣ ਵੀ ਰੁਸਵਾਈ ਨੂੰ ਰੁਸਵਾਈ
ਹੂੰ
ਵਾਈ ਸਮਝਦਾ।
ਸਮਝਦਾ ਹੈ।
ਵਾਹ ਵਾਹ
ਵਾਹ ਵਾਹ
ਬਹੁਤ ਅੱਛਾ ਜੀ, ਬਹੁਤ ਅੱਛਾ।
ਵਾਹ ਵਾਹ।
ਤੋ ਦੋਸਤੋ, ਇੱਕ ਵਾਰੀ ਫਿਰ ਇੱਕ ਹੋਰ ਦੌਰ ਦੇ ਵਿੱਚ ਅਸੀਂ ਇਸ ਸ਼ਾਇਰੀ ਦਾ ਆਨੰਦ ਮਾਣਨ ਲਈ ਇਹਨਾਂ ਸ਼ਾਇਰਾਂ ਦੇ ਸਨਮੁਖ ਹਾਂ। ਮੈਂ ਰਣਧੀਰ ਨੂੰ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਰਣਧੀਰ ਜੀ, ਦੂਸਰੇ ਦੌਰ ਦੀ ਸ਼ਾਇਰੀ ਜਿਹੜੀ ਹੈ ਉਹ ਪੇਸ਼ ਕਰੋ।
ਜੀ ਸ਼ੁਕਰੀਆ ਜੀ। ਕਵਿਤਾ ਦਾ ਸਿਰਲੇਖ ਹੈ ਜੀ ਮੀਂਹ ਬਨਾਮ ਚਿੱਕੜ।
ਹੂੰ
ਹੂੰ
ਖਿੜਕੀ ਤੋਂ ਬਾਹਰ ਬਰਸਾਤ ਹੋ ਰਹੀ ਹੈ।
ਹੂੰ
ਖਿੜਕੀ ਤੋਂ ਬਾਹਰ ਬਰਸਾਤ ਹੋ ਰਹੀ ਹੈ। ਮੈਂ ਆਪਣੇ ਕੋਟ ਤੇ ਟਾਈ ਵੱਲ ਤੱਕਦਾ, ਡਰਦਾ ਡਰਦਾ ਵੇਖਦਾ
ਹੂੰ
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 ਵੱਡੇ ਸਾਹਿਬ ਦੀਆਂ ਅੱਖਾਂ ਵੱਲ।
ਹੂੰ
ਡਰਦਾ ਡਰਦਾ ਵੇਖਦਾ ਵੱਡੇ ਸਾਹਿਬ ਦੀਆਂ ਅੱਖਾਂ ਵੱਲ। ਬਰਸਾਤ ਜਿਨ੍ਹਾਂ ਲਈ ਬੂ ਹੈ, ਬਸ ਚਿੱਕੜ, ਹੋਰ ਕੁਝ ਨਹੀਂ।
ਹੂੰ
ਹੂੰ
ਮੇਰਾ ਚਿੱਤ ਉੱਠ ਕੇ ਮੀਂਹ 'ਚ ਭਿੱਜਣ ਨੂੰ ਕਰਦਾ।
ਹੂੰ
ਮੇਰਾ ਚਿੱਤ ਉੱਠ ਕੇ ਮੀਂਹ 'ਚ ਭਿੱਜਣ ਨੂੰ ਕਰਦਾ। ਝੁਕ ਜਾਨਾ ਕੋਟ ਦੇ ਟਾਈ ਦੇ ਵਜ਼ਨ ਹੇਠ, ਸਹਿਮ ਜਾਨਾ ਵੱਡੇ ਸਾਹਿਬ ਦੀਆਂ ਅੱਖਾਂ 'ਚ ਚਿੱਕੜ ਦੀ।
ਹੂੰ
ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ ਰਣਧੀਰ, ਵਾਹ ਵਾਹ ਵਾਹ।
ਵਾਹ।
ਕਵਿਤਾ ਖਤ ਜੋ ਲਿਖਣੋਂ ਰਹਿ ਗਏ।
ਹੂੰ
ਖਤ ਜੋ ਲਿਖਣੋਂ ਰਹਿ ਗਏ।
ਉਹਨਾਂ ਦਿਨਾਂ 'ਚ ਬਹੁਤ ਮਸਰੂਫ ਸਾਂ, ਲਿਖ ਨਹੀਂ ਸਕਿਆ ਤੈਨੂੰ ਖਤ।
ਹੂੰ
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 ਉਹਨਾਂ ਦਿਨਾਂ 'ਚ ਬਹੁਤ ਮਸਰੂਫ ਸਾਂ, ਲਿਖ ਨਹੀਂ ਸਕਿਆ ਤੈਨੂੰ ਖਤ।
ਹੂੰ ਹੂੰ
ਬਹੁਤ ਵਾਰ ਉਜ਼ਰ ਕੀਤਾ, ਕੋਈ ਬੋਲ ਬੋਲਾਂ, ਸ਼ਬਦ ਘੜਾਂ,
ਹੂੰ ਹੂੰ ਹੂੰ।
ਹੂੰ
ਪਰ ਸ਼ਬਦ ਘੜਨ ਦੀ ਰੁੱਤੇ ਪਹੁੰਚ ਗਿਆ ਕੰਨ ਬਣਾਉਣ ਗੋਰਖ ਦੇ ਟਿੱਲੇ।
ਹੂੰ
ਵਾਹ।
ਵਾਹ
ਗਲੀ ਗਲੀ ਘੁੰਮਿਆ, ਭਟਕਿਆ, ਪਾਟੇ ਕੰਨ ਠੀਕ ਕਰਵਾਉਣ ਜਾਂ ਮੁੰਦਰਾਂ ਦਾ ਮੇਚ ਕਰਵਾਉਣ।
ਹੂੰ ਹੂੰ ਹੂੰ
ਹੂੰ
ਕੁਝ ਵੀ ਸੀ, ਬਹੁਤ ਰੁੱਝਿਆ ਸਾਂ ਇਸ਼ਕ ਨੂੰ ਜੋਗ ਬਣਾਉਣ, ਜੋਗ ਚੋਂ ਇਸ਼ਕ ਜਗਾਉਣ।
ਹੂੰ
ਅਗਲੀ ਵਾਰ ਜਦ ਜਾਗ ਖੁੱਲ੍ਹੀ, ਮੇਰੇ ਕੋਲ ਮਸ਼ਕ ਸੀ, ਕਨ੍ਹਈਆ ਬਾਬਾ ਪਿਲਾ ਰਿਹਾ ਸੀ ਜ਼ਖਮੀਆਂ ਨੂੰ ਪਾਣੀ।
ਹੂੰ।
ਹੂੰ।
ਅਗਲੀ ਵਾਰ ਜਦ ਜਾਗ ਖੁੱਲ੍ਹੀ, ਮੇਰੇ ਕੋਲ ਮਸ਼ਕ ਸੀ, ਕਨ੍ਹਈਆ ਬਾਬਾ ਪਿਲਾ ਰਿਹਾ ਸੀ ਜ਼ਖਮੀਆਂ ਨੂੰ ਪਾਣੀ।
ਮਸ਼ਕ ਸੀ।
ਮੈਂ ਦੂਰ ਪਿਆ ਦੋਸਤ ਦੁਸ਼ਮਣ ਗਿਣ ਰਿਹਾ ਸੀ।
ਹੂੰ
ਗਿਣਤੀ ਦੇ ਜੋੜ ਘਟਾਓ 'ਚ ਰੁਕ ਗਿਆ ਮੇਰੇ ਖਤਾਂ ਦਾ ਕਾਰਵਾਂ।
ਹੂੰ
ਉਮੀਦ ਨਹੀਂ ਛੱਡੀ, ਵਕਤ ਬੀਤਦਾ ਗਿਆ। ਉਮੀਦ ਨਹੀਂ ਛੱਡੀ, ਵਕਤ ਬੀਤਦਾ ਗਿਆ। ਕਿਵੇਂ ਨਾ ਕਿਵੇਂ ਖੁਦ ਨੂੰ ਘਸੀਟ ਲੈ ਆਇਆ ਤੇਰੇ ਦਰ ਤੱਕ।
ਹੂੰ।
ਹੂੰ
ਚੌਂਕ ਗਿਆ ਰਸਤੇ ਦਾ ਜਾਹੋ ਜਲਾਲ ਵੇਖ, ਚੁੰਧਿਆਈਆਂ ਅੱਖਾਂ ਨਾਲ ਰਲ ਗਿਆ ਅੰਨ੍ਹੀ ਭੀੜ ਜਾ ਰਹੀ ਸੀ ਜੋ, ਕਿਤੇ ਮਕਾਨ ਨੂੰ ਢੇਰੀ ਕਰਨ, ਕਿਤੇ ਅਬਲਾ ਦੀ ਪੱਤ ਰੋਲਣ,
ਹੂੰ।
ਕਿਆ ਬਾਤ ਹੈ, ਕਿਆ ਬਾਤ ਹੈ
ਵਾਹ
ਕਿਤੇ ਬੱਚਿਆਂ ਨੂੰ
ਰਣਧੀਰ,
ਵਾਹ
ਯਤੀਮ ਕਰਨ।
ਵਾਹ ਰਣਧੀਰ, ਵਾਹ ਵਾਹ।
ਬਹੁਤ ਅੱਛੇ, ਬਹੁਤ ਅੱਛੇ।
ਮੇਰਾ ਕਸੂਰ ਬਸ ਇੰਨਾ ਸੀ, ਮੇਰਾ ਕਸੂਰ ਬਸ ਇੰਨਾ ਸੀ ਕਿ ਤੁਰ ਪਿਆ ਭੀੜ ਨਾਲ ਮੈਂ,
ਹੂੰ
ਵਾਹ।
ਨਹੀਂ ਉਦੋਂ ਜ਼ਰੂਰ ਲਿਖਦਾ ਖਤ ਤੈਨੂੰ।
ਹੂੰ
ਹੂੰ
ਥੋੜ੍ਹੀ ਦੂਰ ਆ ਕੇ ਦਮ ਮਾਰਦਿਆਂ ਸੋਚਿਆ, ਥੋੜ੍ਹੀ ਦੂਰ ਆ ਕੇ ਦਮ ਮਾਰਦਿਆਂ ਸੋਚਿਆ, ਹੁਣ ਹੈ ਸਹੀ ਮੌਕਾ ਸ਼ਬਦ ਚਿਤਰਨ ਦਾ।
ਹੂੰ।
ਹੂੰ।
ਹੂੰ
ਅਚਾਨਕ ਵੇਖਦੇ ਹੀ ਵੇਖਦੇ ਮੇਰੇ ਹੱਥ ਗਲੇ ਦਾ ਟਾਇਰ ਹੋ ਗਏ,
ਹੂੰ
ਆਹ
ਧੂ ਧੂ ਕਰਦੇ ਧੁਖ ਗਏ।
ਹੂੰ
ਮੇਰੇ ਸਮੇਤ ਕਈ ਹੋਰ ਬੰਦਿਆਂ ਸ਼ਬਦ ਖੋਹ ਦਿੱਤੇ।
ਆਹ
ਹੂੰ
ਤੇਰਾ ਗਿਲਾ ਸਿਰ ਮੱਥੇ, ਮੇਰੀ ਮਾਫ਼ੀ ਪ੍ਰਵਾਨ ਕਰੀਂ। ਉਮੀਦ ਕਰਦਾਂ ਸਦੀ ਦੇ ਇਸ ਵਰ੍ਹੇ ਲਿਖ ਸਕੂੰਗਾ ਤੈਨੂੰ ਉਹ ਖਤ ਜੋ ਲਿਖਣੋਂ ਰਹਿ ਗਏ।
ਹੂੰ।
ਕਿਆ
ਬਹੁਤ ਅੱਛੇ,
ਜੀ ਸ਼ੁਕਰੀਆ
ਆਹ ਵਾਹ ਵਾਹ
ਬਾਤ ਹੈ, ਕਿਆ ਬਾਤ, ਕਿਆ।
ਬਹੁਤ ਅੱਛੇ।
ਵਾਹ ਜੀ ਵਾਹ।
ਕਿਹਾ ਜਾਂਦਾ ਹੈ ਕਿ ਸਭ ਤੋਂ ਖੂਬਸੂਰਤ ਸਫ਼ਰ ਉਹ ਹੈ ਜਿਹੜਾ ਅਜੇ ਪੈਰਾਂ ਨੇ ਕਰਨਾ ਹੈ।
ਆਹ
ਹੂੰ
ਸਭ ਤੋਂ ਖੂਬਸੂਰਤ ਭਾਵਨਾ ਉਹ ਹੈ ਜਿਹਨੇ ਅਜੇ ਇਜ਼ਹਾਰ ਦਾ ਬਸਤਰ ਪਹਿਨਣਾ ਹੈ।
ਜ਼ਹਰਦਾਰ
ਤੇ ਰਣਧੀਰ ਦੇ ਹਵਾਲੇ ਨਾਲ ਕਹੀ ਜਾ ਸਕਦੀ ਹੈ ਗੱਲ ਕਿ ਸਭ ਤੋਂ ਖੂਬਸੂਰਤ ਖਤ ਉਹ ਨੇ ਜਿਹੜੇ
ਹੂੰ
ਜਿਹੜੇ ਲਿਖਣ ਹੋਏ।
ਲਿਖਣੋਂ ਰਹਿ ਗਏ।
ਜੀ।
ਹੂੰ।
ਬਿਸ਼ਨ ਦਾਸ ਜੀ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਉਹ ਹੁਣ ਆਪਣਾ ਕਲਾਮ ਇੱਕ ਵਾਰ ਫਿਰ ਸਾਡੇ ਨਾਲ ਸਾਂਝਾ ਕਰਨ।
ਦੋਸਤੋ, ਇੱਕ ਰਚਨਾ ਤੁਹਾਡੀ ਨਜ਼ਰ। ਅੰਬਰਾਂ ਦੀ ਛਾਵੇਂ ਛਾਵੇਂ, ਤਾਰਿਆਂ ਦੀ ਲੋਏ ਲੋਏ।
ਹੂੰ। ਕਿਆ ਬਾਤ।
ਅੰਬਰਾਂ ਦੀ ਛਾਵੇਂ ਛਾਵੇਂ, ਤਾਰਿਆਂ ਦੀ ਲੋਏ ਲੋਏ। ਤਾਂਘ ਵੀ ਲਮੇਰੀ ਅਸੀਂ ਰੁੱਖਾਂ ਜਿੱਡੇ ਹੋਏ ਹੋਏ,
ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ ਜੀ,
क्या बात है, क्या बात,
ਵਾਹ,
ਬਹੁਤ ਅੱਛਾ ਹੈ, ਬਹੁਤ
क्या बात, क्या
ਅੰਬਰਾਂ ਦੀ
ਬਹੁਤ ਅੱਛੇ।
ਬਹੁਤ
ਬਾਤ ਹੈ, क्या ਬਾਤ ਹੈ।
ਛਾਵੇਂ ਛਾਵੇਂ। ਤੰਦ ਤੇਰੀ ਤਾਂਘ ਦੀ ਲਮੇਰੀ ਜਿਵੇਂ ਰਾਤ ਕਾਲੀ, ਲਮੇਰੀ ਜਿਵੇਂ ਰਾਤ ਕਾਲੀ।
ਹਾਂ ਹਾਂ ਹਾਂ, ਵਾਹ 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 ਵਾਹ,
ਸੁੱਤੇ ਅਸੀਂ ਗੁੰਮ ਸੁੰਮ, ਉੱਠੇ ਅਸੀਂ ਰੋਏ ਰੋਏ।
ਵਾਹ, ਬਹੁਤ ਅੱਛਾ ਹੈ, ਬਹੁਤ ਅੱਛਾ, ਬਹੁਤ ਕਮਾਲ।
क्या ਬਾਤ ਹੈ, क्या ਬਾਤ ਹੈ, क्या ਬਾਤ ਹੈ,
ਬਹੁਤ ਅੱਛੇ।
ਹੂੰ
क्या ਬਾਤ ਹੈ,
ਸੁੱਤੇ ਅਸੀਂ ਗੁੰਮ ਸੁੰਮ, ਉੱਠੇ ਅਸੀਂ ਰੋਏ ਰੋਏ।
ਵਾਹ।
ਤਾਂਘ ਵੀ ਲਮੇਰੀ ਅਸੀਂ ਰੁੱਖਾਂ ਜਿੱਡੇ ਹੋਏ ਹੋਏ, ਅੰਬਰਾਂ ਦੀ ਛਾਵੇਂ ਛਾਵੇਂ।
ਹੂੰ, ਆਹ ਹਾਂ ਹਾਂ
ਕਿਹੜੇ ਵਿਹੜੇ ਜਾ ਕੇ ਅਸੀਂ ਆਪਣਾ ਸਵਾਲ ਪਾਈਏ,
ਹਾਂ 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 ਹਾਂ
ਬਹੁਤ ਅੱਛਾ, ਬਹੁਤ ਅੱਛਾ ਜੀ,
ਹੂੰ।
ਹਾਂ ਹਾਂ ਹਾਂ,
ਕਿਹੜੇ ਵਿਹੜੇ ਜਾ ਕੇ ਅਸੀਂ ਆਪਣਾ ਸਵਾਲ ਪਾਈਏ। ਦਿਲ ਦੀ ਹਵੇਲੀ ਵਾਲੇ ਬੂਹੇ ਮਿਲੇ
ਢੋਏ ਢੋਏ,
ਬਹੁਤ ਅੱਛਾ,
ਢੋਏ
ਵਾਹ ਜੀ
ਬਹੁਤ
ਬਹੁਤ ਅੱਛਾ, ਬਹੁਤ
ਵਾਹ, ਬਹੁਤ
ਅੱਛੇ, ਬਹੁਤ ਅੱਛੇ,
ਅੱਛਾ ਜੀ, ਬਹੁਤ ਕਮਾਲ,
ਅੱਛੇ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ
ਬਹੁਤ ਕਮਾਲ।
ਤਾਂਘ ਵੀ ਲਮੇਰੀ ਅਸੀਂ ਰੁੱਖਾਂ ਜਿੱਡੇ ਹੋਏ ਹੋਏ, ਅੰਬਰਾਂ ਦੀ ਛਾਵੇਂ ਛਾਂ।
ਅੱਛੇ। ਹੂੰ, ਬਹੁਤ ਅੱਛੇ।
ਖੋਰੇ ਕੀ ਉਡੀਕਦੇ ਨੇ ਪਿਆਸੇ ਪਿਆਸੇ ਨੈਣ ਮੇਰੇ,
ਹਾਂ ਹਾਂ
ਖੋਰੇ ਕੀ ਉਡੀਕਦੇ ਨੇ ਪਿਆਸੇ ਪਿਆਸੇ ਨੈਣ ਮੇਰੇ। ਖੋਰੇ ਕੀ ਉਡੀਕਦੇ ਨੇ ਪਿਆਸੇ ਪਿਆਸੇ ਨੈਣ ਮੇਰੇ। ਸੱਜਣਾ ਬਗੈਰ ਸਾਨੂੰ ਸਾਹ ਆਉਂਦੇ ਮੋਏ
ਹਾਂ ਹਾਂ ਹਾਂ,
ਵਾਹ ਜੀ ਵਾਹ,
ਵਾਹ, ਬਹੁਤ ਅੱਛਾ,
ਵਾਹ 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 ਵਾਹ,
ਬਹੁਤ ਅੱਛੇ।
ਬਹੁਤ ਅੱਛਾ ਹੈ, ਬਹੁਤ ਕਮਾਲ, ਬਹੁਤ ਅੱਛਾ।
क्या ਬਾਤ।
ਸੱਜਣਾ ਬਗੈਰ। ਦੋਸਤੋ, ਆਖਰੀ ਇਹ ਤਾਂ ਕਪਲੇਟ ਤੁਹਾਡੀ ਨਜ਼ਰ ਹੈ।
ਹਾਂ ਜੀ ਜੀ, ਇਰਸ਼ਾਦ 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 ਇਰਸ਼ਾਦ।
ਇਹ ਵੀ ਪਤਾ ਜਾਣ ਵਾਲੇ ਮੁੜ ਕੇ ਨਾ ਆਉਣ ਫੇਰ,
ਹੂੰ।
ਹੂੰ।
ਇਹ ਵੀ ਪਤਾ ਜਾਣ ਵਾਲੇ ਮੁੜ ਕੇ ਨਾ ਆਉਣ ਫੇਰ, ਫੇਰ ਵੀ ਉਡੀਕ ਰਹਿੰਦੀ ਤਾਰਿਆਂ ਦੀ ਲੋਏ
ਦੀ ਲੋਏ। ਵਾਹ ਵਾਹ ਵਾਹ, ਬਹੁਤ ਅੱਛਾ,
क्या बात, क्या
ਬਹੁਤ ਅੱਛਾ,
ਲੋਏ।
ਬਾਤ ਹੈ, क्या ਬਾਤ ਹੈ,
ਬਹੁਤ ਖੂਬਸੂਰਤ,
ਤਾਂਘ ਵੀ ਲਮੇਰੀ ਅਸੀਂ ਰੁੱਖਾਂ ਜਿੱਡੇ ਹੋਏ ਹੋਏ, ਅੰਬਰਾਂ ਦੀ ਛਾਵੇਂ ਛਾਵੇਂ। ਸ਼ੁਕਰੀਆ ਹਜ਼ੂਰ।
ਬਹੁਤ
ਬਹੁਤ ਅੱਛਾ।
ਵਾਹ ਜੀ, ਬਹੁਤ।
ਕਮਾਲ, ਬਹੁਤ ਕਮਾਲ।
ਤੁਸੀਂ ਹੁਣ ਬਿਸ਼ਨ ਦਾਸ ਜੀ ਕੋਲੋਂ ਬਹੁਤ ਹੀ ਖੂਬਸੂਰਤ ਰਚਨਾ ਜਿਹੜੀ ਉਹ ਸੁਣੀ। ਮੈਂ ਇੱਕ ਵਾਰ ਫਿਰ ਜ਼ਹਿਮਤ ਦਿੰਦਾ ਸੰਦੀਪ ਸ਼ਰਮਾ ਜੀ ਨੂੰ ਕਿ ਉਹ ਆਪਣੀ ਸ਼ਾਇਰੀ ਫਿਰ ਸਾਡੇ ਸਰੋਤਿਆਂ ਦੇ ਸਨਮੁਖ ਕਰਨ। ਸੰਦੀਪ ਸ਼ਰਮਾ ਜੀ।
ਜੋਧਾ ਜੀ, ਇੱਕ ਛੋਟੀ ਜਿਹੀ ਕਵਿਤਾ ਪਹਿਲਾਂ।
ਜੀ ਜੀ, ਇਰਸ਼ਾਦ ਇਰਸ਼ਾਦ।
ਜੀ ਜੀ।
ਕਵਿਤਾ ਭਲਾ ਉਹ ਕੌਣ ਹੈ?
ਹਾਂ।
ਮੈਂ ਕਹਿਣਾ ਇੱਕ, ਉਹ ਦੋ ਕਹੇ,
ਹੂੰ।
ਹੂੰ
ਕਦੇ ਅੱਧੇ ਤੇ ਵੀ ਰਾਜ਼ੀ।
ਵਾਹ
क्या बात है।
ਮੈਂ ਕਹਿਣਾ ਇੱਕ, ਉਹ ਦੋ ਕਹੇ, ਕਦੇ ਅੱਧੇ ਤੇ ਵੀ ਰਾਜ਼ੀ। ਪਿਆਰ ਕਰਦਾ ਮੈਨੂੰ, ਲੜਦਾ, ਰੁੱਸਦਾ, ਗੁੱਸੇ ਵੀ।
ਹੂੰ।
ਹੂੰ,
ਕੌਣ ਹੈ ਮੇਰੇ ਅੰਦਰ ਮੇਰੇ ਵਰਗਾ ਹੀ ਤੇ ਮੇਰੇ ਤੋਂ ਵੱਖਰਾ ਵੀ।
ਵਾਹ, ਬਹੁਤ ਅੱਛਾ,
क्या बात है,
ਵਾਹ।
ਬਹੁਤ ਅੱਛਾ।
क्या बात, क्या बात है।
ਕੌਣ ਹੈ ਮੇਰੇ ਅੰਦਰ ਮੇਰੇ ਵਰਗਾ ਹੀ ਤੇ ਮੇਰੇ ਤੋਂ ਵੱਖਰਾ ਵੀ।
ਹੂੰ
ਇਹ ਕਵਿਤਾ ਦਾ ਸਿਰਲੇਖ ਹੈ ਗਿੱਠ ਮੁਠੀਏ।
ਹੂੰ
ਬਚਪਨ ਵਾਲੇ ਵੀ ਕੀ ਦਿਨ ਸੀ, ਜੋ ਸੁਣ ਲੈਣਾ, ਜੋ ਤੱਕ ਲੈਣਾ, ਉਸੇ ਨੂੰ ਮਨ ਵਿੱਚ ਰੱਖ ਲੈਣਾ, ਉਸੇ ਨੂੰ ਬਸ ਸੱਚ ਮੰਨ ਲੈਣਾ।
ਹੂੰ ਹੂੰ
ਹਾਂ,
ਹੂੰ
ਬੈਠੇ ਬੈਠੇ ਤੱਕਦੇ ਰਹਿੰਦੇ ਚੰਨ 'ਚ ਬੈਠੀ ਚਰਖਾ ਕੱਤਦੀ ਬੁੱਢੀ ਮਾਈ,
ਵਾਹ
ਹੂੰ
ਖੌਰੇ ਕੀ ਕੀ ਬਾਤਾਂ ਪਾਉਂਦੀ।
ਜੀ,
ਹੂੰ
ਸੁਣਿਆ ਕਰਦੇ ਧਰਤੀ ਹੇਠ ਪਤਾਲ ਦੇ ਅੰਦਰ ਨਿੱਕੇ ਨਿੱਕੇ ਛੋਟੇ ਛੋਟੇ ਬਸ ਇੱਕ ਮੁੱਠ ਤੇ ਇੱਕ ਗਿੱਠ ਲੰਮੇ ਗਿੱਠ ਮੁਠੀਏ ਨੇ ਰਹਿੰਦੇ।
ਹੂੰ। क्या बात है, क्या बात है।
ਵਾਹ।
ਉਹਨਾਂ ਨੂੰ ਮਿਲਣੇ ਦੀ ਚਾਹ ਵਿੱਚ ਖੂਹ ਦੀ ਮੌਣ ਤੇ ਬੈਠੇ ਰਹਿਣਾ, ਜੀ ਕਰਨਾ ਖੂਹ ਵਿੱਚ ਲੈ ਜਾਈਏ, ਗਿੱਠ ਮੁੱਠੀਆਂ ਨੂੰ ਮਿਲ ਕੇ ਆਈਏ।
ਆਹ ਵਾਹ,
हाँ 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 हाँ।
ਵਾਹ ਵਾਹ ਕਿੰਨੀਆਂ ਖੂਬ ਸੀ ਬਾਤਾਂ, ਅੰਮੜੀ ਦੀ ਨਿੱਘੀ ਬੁੱਕਲ ਤੇ ਠਰੀਆਂ ਠਰੀਆਂ ਰਾਤਾਂ।
ਆਹ
ਹੂੰ, ਬਹੁਤ
क्या बात है,
ਆਹ।
ਅੱਛਾ।
क्या बात है।
ਪਰ ਜਦ ਦਾ ਬਚਪਨ ਬੀਤ ਗਿਆ ਹੈ, ਇਹ ਮੌਸਮ ਠੰਡਾ ਸੀਤ ਜਿਹਾ ਹੈ।
ਠੰਡਾ ਸੀਤ ਗਿਆ। ਵਾਹ
ਜੀ
ਜਦ ਦਾ ਬਚਪਨ ਬੀਤ ਗਿਆ ਹੈ, ਇਹ ਮੌਸਮ ਠੰਡਾ ਸੀਤ ਜਿਹਾ ਹੈ। ਹੁਣ ਤਾਂ ਲੱਗਦਾ ਜੀਕਣ ਸਾਰੇ ਜੀਵਨ ਵਾਲੇ ਰਾਹ ਬਦਲੇ ਨੇ, ਸੋਚਾਂ ਸੱਧਰਾਂ ਰੀਝਾਂ ਸੁਪਨੇ ਵਾਸਤੇ ਤੇ ਵਾਹ ਬਦਲੇ ਨੇ।
ਵਾਹ ਵਾਹ
ਜੀ।
ਹੁਣ ਤਾਂ ਲੱਗਦਾ ਜੀਕਣ ਸਾਰੇ ਜੀਵਨ ਵਾਲੇ ਰਾਹ ਬਦਲੇ ਨੇ, ਸੋਚਾਂ ਸੱਧਰਾਂ ਰੀਝਾਂ ਸੁਪਨੇ ਵਾਸਤੇ ਤੇ ਵਾਹ ਬਦਲੇ ਨੇ।
ਜੀ।
ਹੁਣ ਤਾਂ ਬਸ ਬੇਚੈਨੀ ਰਹਿੰਦੀ, ਸੁਰਤੀ ਪਲ ਵੀ ਟਿਕ ਨਾ ਬਹਿੰਦੀ।
ਹੂੰ ਹੂੰ।
ਅਹੁਦੇ ਰੁਤਬੇ ਪਦਵੀਆਂ ਵਾਲੀ ਮਿੱਠੀ ਛਾਂ ਮਾਣਨ ਦੀ ਇੱਛਾ, ਵੱਡੇ ਵੱਡੇ ਲੋਕਾਂ ਨੂੰ ਜਾਣਨ ਦੀ ਇੱਛਾ ਪਲ ਪਲ ਮਨ ਵਿੱਚ ਪਲਦੀ ਰਹਿੰਦੀ।
ਵਾਹ ਵਾਹ ਵਾਹ
ਵਾਹ
ਬਹੁਤ ਅੱਛਾ, ਬਹੁਤ ਅੱਛਾ।
ਵਾਹ
ਵਾਹ ਸੰਦੀਪ।
ਨੇੜੇ ਹੋ ਪਰ ਜਦ ਵੀ ਦੇਖਾਂ, ਦੂਰੋਂ ਦਿਸਦੇ ਵੱਡੇ ਲੋਕੀ ਛੋਟੇ ਛੋਟੇ ਜਾਪਣ।
ਹੂੰ
ਆਹ
ਨੇੜੇ ਹੋ ਪਰ ਜਦ ਵੀ ਦੇਖਾਂ ਦੂਰੋਂ ਦਿਸਦੇ ਵੱਡੇ ਲੋਕੀ ਛੋਟੇ ਛੋਟੇ ਜਾਪਣ, ਉਦੋਂ ਹੀ ਫਿਰ ਬਚਪਨ ਵਾਲੇ ਗਿੱਠ ਮੁੱਠੀਆਂ ਦੀ ਯਾਦ ਹੈ ਆਉਂਦੀ।
ਜਾਪਣ। ਯਾਦ।
ਹੂੰ
ਉਦੋਂ ਹੀ ਫਿਰ ਬਚਪਨ ਵਾਲੇ ਗਿੱਠ ਮੁੱਠੀਆਂ ਦੀ ਯਾਦ ਹੈ ਆਉਂਦੀ, ਉਦੋਂ ਹੀ ਫਿਰ ਪਤਾ ਹੈ ਲੱਗਦਾ ਗਿੱਠ ਮੁੱਠੀਆਂ ਨੂੰ ਮਿਲਣ ਦੀ ਖਾਤਰ ਕਿਹੜੇ ਖੂਹ ਵਿੱਚ ਲਹਿਣਾ ਪੈਂਦਾ,
ਆਏ
ਹੂੰ
ਕਿਹੜੇ ਖੂਹ ਵਿੱਚ ਲਹਿਣਾ ਪੈਂਦਾ।
ਬਹੁਤ ਅੱਛਾ, ਬਹੁਤ ਅੱਛਾ।
ਹੂੰ।
ਵਾਹ ਵਾਹ।
ਬਹੁਤ ਸ਼ੁਕਰੀਆ। ਤੇ ਮੈਂ ਇੱਕ ਵਾਰ ਫੇਰ ਸਾਡੇ ਇਸ ਪ੍ਰੋਗਰਾਮ ਦਾ ਸੰਚਾਲਨ ਕਰ ਰਹੇ ਜਗਵਿੰਦਰ ਜੋਧਾ ਹੋਰਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਆਪਣੀ ਰਚਨਾ ਦੇ ਨਾਲ ਇੱਕ ਵਾਰ ਫੇਰ ਹਾਜ਼ਰੀ ਲਵਾਉਣ।
ਜੀ, ਮੈਂ ਦੋਸਤੋ ਇੱਕ ਵੱਡੀ ਬਹਿਰ ਦੀ ਗਜ਼ਲ ਤੁਹਾਡੇ ਨਾਲ ਸਾਂਝੀ ਕਰਦਾ।
ਜੀ ਜੀ ਜੀ।
ਹਾਂਜੀ।
ਉਹ ਹੈ ਕਿ ਗਜ਼ਲ ਦਾ ਮਤਲਬ ਹੈ ਕਿ ਨਾ ਕੋਈ ਪਾਵੇ ਔਂਸੀਆਂ, ਨਾ ਹੀ ਕਰੇ ਉਡੀਕ,
ਹੂੰ ਹੂੰ
ਵਾਹ ਵਾਹ।
ਹੂੰ।
ਹੂੰ ਹੂੰ।
ਨਾ ਹੁਣ ਬਾਕੀ ਰਹਿ ਗਈ ਘਰ ਪਰਤਣ ਦੀ ਆਸ, ਰਸਤਾ ਮੇਰੇ ਸ਼ਹਿਰ ਦਾ ਭੁੱਲ ਚੁੱਕੇ ਨੇ ਪੈਰ, ਉਮਰੋਂ ਲੰਮਾ ਹੋ ਗਿਆ ਇਸ ਵਾਰੀ ਬਨਵਾਸ।
ਆਸ।
ਵਾਹ ਵਾਹ ਵਾਹ
ਬਹੁਤ ਅੱਛਾ, ਬਹੁਤ
ਵਾਹ।
ਵਾਹ ਵਾਹ।
ਅੱਛਾ, ਬਹੁਤ ਅੱਛਾ।
ਸ਼ੇਰ ਹੈ ਕਿ ਮਸਤਕ ਅੰਦਰ ਬੈਠਿਆ ਇੱਕ ਆਲੋਚਕ ਰੋਜ਼,
ਹੂੰ।
ਹੂੰ ਹੂੰ
ਮਿਣਦਾ ਹੈ ਜਜ਼ਬਾਤ ਨੂੰ ਅਕਲਾਂ ਦੇ ਗਜ਼ ਨਾਲ।
ਹੂੰ।
ਵਾਹ ਵਾਹ।
ਮਸਤਕ ਅੰਦਰ ਬੈਠਿਆ ਇੱਕ ਆਲੋਚਕ ਰੋਜ਼, ਮਿਣਦਾ ਹੈ ਜਜ਼ਬਾਤ ਨੂੰ ਅਕਲਾਂ ਦੇ ਗਜ਼ ਨਾਲ।
ਗਜ਼ ਨਾਲ।
ਉਸ ਤੋਂ ਤ੍ਰਹਿ ਕੇ ਸ਼ਾਇਰੀ ਜਿਉਂ ਕੂੰਜਾਂ ਦੀ ਡਾਰ,
ਹਾਏ ਹਾਏ ਹਾਏ
ਹੂੰ।
ਸ਼ਾਇਰ ਦੇ ਮਨ ਅੰਦਰੋਂ ਕਰ ਚੱਲੀ ਪਰਵਾਸ।
ਆਹ
ਹਾਏ ਹਾਏ ਹਾਏ
ਬਹੁਤ ਅੱਛਾ, ਬਹੁਤ
ਆਹ।
ਹਾਏ ਹਾਏ, ਬਹੁਤ ਅੱਛੇ।
ਅੱਛਾ ਜੀ, ਬਹੁਤ ਅੱਛਾ। ਹੂੰ ਹੂੰ
ਉਸ ਤੋਂ ਤ੍ਰਹਿ ਕੇ ਸ਼ਾਇਰੀ ਜਿਉਂ ਕੂੰਜਾਂ ਦੀ ਡਾਰ, ਸ਼ਾਇਰ ਦੇ ਮਨ ਅੰਦਰੋਂ ਕਰ ਚੱਲੀ ਪਰਵਾਸ।
ਹੂੰ
ਵਾਹ ਵਾਹ।
ਤੋ ਸੁਪਨਾ ਆਦ ਜੁਗਾਦ ਦਾ ਲੱਗਾ ਕੋਰਾ ਝੂਠ,
ਹੂੰ ਹੂੰ
ਹੂੰ
ਧਰਤੀ ਉੱਪਰ ਡਿੱਗਿਆ ਜਦ ਮੂਧੇ ਮੂੰਹ ਆਣ।
ਹੂੰ
ਹੂੰ ਹੂੰ।
ਡਿਗਰੀਆਂ ਦੇ ਖੰਭ ਝੜ ਗਏ ਪਹਿਲੇ ਝੋਕੇ ਨਾਲ, ਕਿੱਦਾਂ ਛੂਹ ਕੇ ਪਰਤਦੇ ਓ ਨੀਲਾ ਆਗਾਸ।
ਹੂੰ।
ਬਹੁਤ ਅੱਛਾ।
ਵਾਹ ਵਾਹ।
ਸ਼ੇਰ ਦੇਖਿਓ ਰਣਧੀਰ ਕਿ ਛਲਣੀ ਹੋਏ ਜਿਸਮ ਤੇ ਕਰਦਾ ਹੈ ਪ੍ਰਯੋਗ,
ਹੂੰ ਹੂੰ।
ਹੂੰ ਹੂੰ
ਛੋਟੀ ਪੀੜ ਨੂੰ ਮਾਰਦਾ ਦੇ ਕੇ ਵੱਡੀ ਪੀੜ।
ਆਹਾ।
ਹੂੰ ਹੂੰ।
ਚਾਰਾਗਰ ਦਾ ਵੇਖਿਆ ਵੱਖਰਾ ਹੀ ਅੰਦਾਜ਼, ਜ਼ਖਮ 'ਚ ਖੰਜਰ ਖੋਭ ਕੇ ਦਿੰਦਾ ਹੈ ਧਰਵਾਸ।
ਅੰਦਾਜ਼।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਹਾਏ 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 ਹਾਏ, ਬਹੁਤ ਅੱਛੇ।
ਪੋਥੀ ਵਿੱਚ ਕੁਝ ਹੋਰ ਸੀ, ਅਸਲ 'ਚ ਸਭ ਕੁਝ ਉਲਟ।
ਹੂੰ।
ਹੂੰ।
ਡੱਡੇ ਤੋਂ ਡਮਰੂ ਪੜ੍ਹੇ ਐ ਪਰ ਨਿਕਲੀ ਡਾਂਗ।
ਹਾਏ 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 ਹਾਏ।
ਆਹਾ, ਵਾਹ ਵਾਹ।
ਬਹੁਤ ਅੱਛਾ।
ਹੂੰ
ਪੋਥੀ ਵਿੱਚ ਕੁਝ ਹੋਰ ਸੀ, ਅਸਲ 'ਚ ਸਭ ਕੁਝ ਉਲਟ।
ਵਾਹ ਵਾਹ।
ਹੂੰ
ਡੱਡੇ ਤੋਂ ਡਮਰੂ ਪੜ੍ਹੇ ਐ ਪਰ ਨਿਕਲੀ ਡਾਂਗ।
ਤਰੀ ਡਾਂਗ।
ਚਿੱਟੀ ਦਾੜ੍ਹੀ ਬਾਪ ਦੀ ਹੋਈ ਵਾਲੋ ਵਾਲ,
ਵਾਹ।
ਹੂੰ
ਤੂੰ ਪੜ੍ਹਦਾ ਰਹਿ ਫਲਸਫਾ ਸਾਹਿਤ ਤੇ ਇਤਿਹਾਸ।
ਹੂੰ
ਹੂੰ, ਬਹੁਤ ਅੱਛਾ ਜੀ।
ਆਖਰੀ ਸ਼ੇਰ ਹੈ ਕਿ ਸ਼ਹਿਰਾਂ ਦੀ ਅੱਗ ਆ ਵੜੀ ਆਪਣੇ ਖੇਤਾਂ ਤੀਕ,
ਹੂੰ
ਆਹ।
ਨਿੱਡਰ ਹੋ ਕੇ ਚਰ ਰਹੀ ਚਰੀਆਂ ਧਾਨ ਜਵਾਰ।
ਵਾਹ।
ਹੂੰ
ਜੇ ਨਾ ਕੀਤਾ ਇਸ ਦਾ ਰਹਿੰਦੇ ਵਕਤ ਇਲਾਜ, ਚੁੱਲ੍ਹਿਆਂ ਵਾਲੀ ਰਾਖ ਵਿੱਚ ਉੱਗ ਆਏਗੀ ਘਾਸ।
ਆਹਾ,
ਹੂੰ
ਬਹੁਤ ਅੱਛਾ,
ਵਾਹ ਵਾਹ।
ਨਾ ਕੋਈ ਪਾਵੇ ਔਂਸੀਆਂ,
ਬਹੁਤ ਅੱਛਾ।
ਕੀ ਬਾਤ।
ਨਾ ਹੀ ਕਰੇ ਉਡੀਕ, ਨਾ ਹੁਣ ਬਾਕੀ ਰਹਿ ਗਈ ਘਰ ਪਰਤਣ ਦੀ ਆਸ, ਰਸਤਾ ਮੇਰੇ ਸ਼ਹਿਰ ਦਾ ਭੁੱਲ ਚੁੱਕੇ ਨੇ ਪੈਰ, ਉਮਰੋਂ ਲੰਮਾ ਹੋ ਗਿਆ ਇਸ ਵਾਰੀ ਬਨਵਾਸ।
ਵਾਹ ਵਾਹ, ਬਹੁਤ ਖੂਬਸੂਰਤ।
ਸੋ ਦੋਸਤੋ, akashwani jalandhar ਦੀ ਇਸ ਕਵੀ ਸਭਾ ਵਿੱਚ ਅੱਜ ਜਿਹੜੇ ਸ਼ਾਇਰ ਦੋਸਤ ਜੁੜੇ ਸਨ, ਉਹਨਾਂ ਵਿੱਚ ਰਣਧੀਰ, ਸਾਡੇ ਛੋਟੀਆਂ ਕਵਿਤਾਵਾਂ ਦੇ ਬਹੁਤ ਵੱਡੇ ਸ਼ਾਇਰ ਬਿਸ਼ਨ ਦਾਸ ਜੀ, ਬਹੁਤ ਪ੍ਰੌੜ੍ਹ ਤਰੰਨੁਮਕਾਰ ਡਾਕਟਰ ਸੰਦੀਪ ਸ਼ਰਮਾ ਜੀ ਤੇ ਮੈਂ ਤੁਹਾਡਾ ਦੋਸਤ ਜਗਵਿੰਦਰ ਜੋਧਾ, ਸਾਨੂੰ ਸਾਰਿਆਂ ਨੂੰ ਇਜਾਜ਼ਤ ਦਿਓ। ਕਦੇ ਫਿਰ ਦੁਬਾਰਾ ਇਸੇ ਖੁਸ਼ਨੁਮਾ ਮਾਹੌਲ ਵਿੱਚ ਸਾਡੇ ਸਰੋਤਿਆਂ ਦੇ ਨਾਲ ਜੁੜਨ ਦੀ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।